ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ तो डूब ਮਰੋ! ਡੂਬ ਮਰੋ, ਡੂਬ ਮਰੋ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ!
ਹਾਂਜੀ, ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿੱਕੀ ਸ਼ਰਮਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼ਹਿਰੀ ਪ੍ਰਧਾਨ ਸਮਰਾਲਾ। ਅੱਜ ਜੋ ਵੀ ਇੱਕ ਮੰਦਭਾਗੀ ਘਟਨਾ ਹੋਈ ਆ, ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ। ਇਹ ਜਿਹੜੀ ਘਟਨਾ ਹੈ, ਅਣਮਨੁੱਖੀ ਤਸ਼ੱਦਦ ਨੇ ਇੱਕ ਤਰ੍ਹਾਂ ਦੇ ਸਾਡੇ ਇੰਡੀਅਨਸ ਦੇ ਉੱਪਰ, ਸਾਡੇ ਹਿੰਦੁਸਤਾਨੀਆਂ ਦੇ ਉੱਪਰ, ਸਾਡੇ ਸਮਾਜ ਦੇ ਉੱਪਰ। ਸੋ ਇਹ ਇੱਕ ਪੱਖਵਾਦੀ ਤੇ ਵੱਖਵਾਦੀ ਸੋਚ ਦੇ ਮਾਲਕ ਨੇ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ। ਇੱਕ ਬਹੁਤ ਹੀ ਘਟੀਆ ਕਰਤੂਤ ਹੈ ਜੋ ਵੀ ਸਾਡੇ ਗੁਆਂਢੀ ਮੁਲਕ ਨੇ ਕੀਤੀ ਆ। ਇਹਦੀ ਅਸੀਂ ਸਖਤ ਤੇ ਸਖਤ ਨਿੰਦਿਆ ਕਰਦੇ ਹਾਂ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਇਹ ਪਹਿਲਾਂ ਵੀ ਇਹ ਚੀਜ਼ਾਂ ਹੁੰਦੀਆਂ ਰਹੀਆਂ ਨੇ ਸਮਾਜ ਦੇ ਵਿੱਚ। ਪਰ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਸਾਡੇ ਰੱਖਿਆ ਮੰਤਰੀ ਨੇ ਦੇਸ਼ ਦੇ, ਉਹਨਾਂ ਨੂੰ ਇਹਦੇ ਲਈ ਕੋਈ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹ ਘਟਨਾ ਜੰਮੂ ਕਸ਼ਮੀਰ ਦੇ ਵਿੱਚ ਹੋਈ ਆ ਤੇ ਸਾਡਾ ਵੀ ਬਾਰਡਰ ਇਲਾਕਾ, ਕੱਲ੍ਹ ਨੂੰ ਇਹ ਘਟਨਾ ਪੰਜਾਬ ਦੇ ਵਿੱਚ ਵੀ ਹੋ ਸਕਦੀ ਆ ਤੇ ਇਸ ਦਾ ਕੌਣ ਜ਼ਿੰਮੇਵਾਰ ਆ? ਇਸ ਲਈ ਸਰਕਾਰਾਂ ਨੂੰ, ਸੂਬਾ ਸਰਕਾਰ ਨੂੰ ਤੇ ਦੇਸ਼ ਦੀ ਸਰਕਾਰ ਨੂੰ ਇਹਦੇ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਸਾਡੇ ਪੰਜਾਬੀ ਹੁਣ ਜਿਹੜੇ ਹਿਮਾਚਲ 'ਚ ਜਾਂਦੇ ਨੇ ਜਾਂ ਹੋਰਾਂ ਕੰਟਰੀਆਂ ਦੇ ਵਿੱਚ ਘੁੰਮਦੇ ਨੇ, ਤਾਂ it means ਉਹ ਇੰਡੀਅਨ, ਜਿਹੜੇ ਇੰਡੀਅਨ ਵੀ ਨੇ ਜਾਂ ਪੰਜਾਬੀ ਵੀ ਨੇ, ਉਹ ਕਿਤੇ ਵੀ ਸੇਫ ਨਹੀਂ। ਉਸ ਬਾਰਡਰ ਇਲਾਕਾ ਹੋਣ ਦੇ ਨਾਲ ਨਾਲ ਜੋ ਵੀ ਵਿਰੋਧ ਹੈਗਾ, ਉਹ ਸਿਰਫ ਪੰਜਾਬ 'ਚ ਉੱਠਦਾ ਹੈ। ਪੂਰੇ ਦੇਸ਼ 'ਚ ਵਿਰੋਧ ਹੋ ਰਿਹਾ, ਪਰ ਪੰਜਾਬ ਦੇ ਸ਼ਹਿਰ ਸ਼ਹਿਰ 'ਚ ਵਿਰੋਧ ਹੋ ਰਿਹਾ। ਕਿਤੇ ਨਾ ਕਿਤੇ ਪੰਜਾਬੀਆਂ ਦੇ ਮਨ 'ਚ ਖਦਸ਼ਾ ਇਹ ਵੀ ਹੈਗਾ ਕਿ ਕਿਤੇ ਅਗਲਾ ਟਾਰਗੇਟ ਪੰਜਾਬ ਨਾ ਹੋਵੇ। ਸੋ ਇਸ ਚੀਜ਼ ਨੂੰ ਬਹੁਤ ਸੀਰੀਅਸ ਤਰੀਕੇ ਨਾਲ ਲੈਣਾ ਚਾਹੀਦਾ ਤੇ ਸਰਕਾਰਾਂ ਨੂੰ ਇਹ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ।
ਤੇ ਨਿੰਦਣਯੋਗ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੈ ਪਾਕਿਸਤਾਨ ਵੱਲੋਂ ਆਏ ਦਰਿੰਦਿਆਂ ਨੇ, ਜੋ ਸਾਡੇ ਹਿੰਦੁਸਤਾਨ ਦੇ, ਸਾਡੇ ਦੇਸ਼ ਦੇ ਨੌਜਵਾਨ ਜਿਹੜੇ ਕਿ ਕਸ਼ਮੀਰ ਦੀ ਵਾਦੀਆਂ ਦੇ ਵਿੱਚ ਘੁੰਮਣ ਗਏ ਸੀ ਤੇ ਇੱਕ ਜੋੜਾ ਤਾਂ ਜਿਹਦੀ ਹਜੇ 6 ਕੁ ਦਿਨ ਹੋਏ ਸੀ ਵਿਆਹ ਹੋਏ ਨੂੰ। ਸੋ ਬਹੁਤ ਹੀ ਦਿਲ ਨੂੰ ਦਹਿਲਾ ਦੇਣ ਵਾਲੀ ਜਿਹੜੀ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ, ਸਾਡੇ ਦੇਸ਼ ਵਾਸੀ, ਸਾਡੇ ਨੌਜਵਾਨਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ ਹੈ। ਸੋ ਸਾਡੇ ਜਿਹੜੇ 27 ਦੇ ਲਗਭਗ ਸੈਨਾਨੀ ਨੇ, ਸਾਡੇ ਦੇਸ਼ ਵਾਸੀ ਨੇ, ਉਹ ਉੱਥੇ ਮਾਰੇ ਗਏ ਨੇ। ਇਸ ਦੀ ਬਹੁਤ ਜਿਹੜੀ ਹੈ, ਜਿੰਨੀ ਨਿੰਦਿਆ ਕੀਤੀ ਜਾ ਸਕੇ ਉਨੀ ਘੱਟ ਹੈ। ਸੋ ਮੈਂ ਭਾਰਤ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਦਰਿੰਦਿਆਂ ਨੂੰ ਸ਼ਰੇ ਬਾਜ਼ਾਰ ਚੌਂਕ ਦੇ ਵਿੱਚ ਫਾਂਸੀ ਦੇ ਫੰਦੇ ਤੇ ਲਟਕਾਇਆ ਜਾਣਾ ਚਾਹੀਦਾ ਹੈ, ਤਾਂ ਜੋ ਇਹੋ ਜਿਹੀ ਘਟਨਾ ਕਰਨ ਲੱਗਿਆ ਹੋਰ ਪਾਕਿਸਤਾਨੀ ਜਾਂ ਹੋਰ ਦਰਿੰਦਾ ਇਸ ਨੂੰ 100 ਵਾਰ ਸੋਚੇ ਕਿ ਹਿੰਦੁਸਤਾਨ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦਾ ਹੈ। ਸੋ ਇੱਥੇ ਅਸੀਂ ਸਾਰੇ ਸਮਰਾਲਾ ਵਾਸੀ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾ ਪੂਰਵਕ ਸ਼ਰਧਾਂਜਲੀ ਦਿੱਤੀ ਹੈ, ਕੈਂਡਲ ਮਾਰਚ ਕੱਢਿਆ ਗਿਆ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੈਂਡਲਾਂ ਨਾਲ ਹੁਣ ਗੱਲ ਨਹੀਂ ਬਣਨੀ, ਹੁਣ ਗੋਲੀ ਦਾ ਜਵਾਬ ਹੈ ਜਿਹੜਾ ਗੋਲੀ ਨਾਲ ਹੀ ਦੇਣਾ ਪਊਗਾ। ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਛਾਤੀਆਂ ਦੇ ਵਿੱਚ ਗੋਲੀਆਂ ਜਦ ਤੱਕ ਨਹੀਂ ਮਾਰਦੇ, ਤਦ ਤੱਕ ਸਾਡੇ ਵੀ ਛਾਤੀ ਦੇ ਵਿੱਚ ਜਿਹੜਾ ਠੰਡ ਨਹੀਂ ਪੈਣੀ, ਸਾਡੇ ਵੀ ਕਾਲਜੇ ਦੇ ਵਿੱਚ ਠੰਡ ਨਹੀਂ ਪੈਣੀ, ਜਦ ਤੱਕ ਉਹ ਦਰਿੰਦਿਆਂ ਨੂੰ, ਉਹਨਾਂ ਨੂੰ ਮੌਤ ਦੇ ਘਾਟ ਨਹੀਂ ਉਤਾਰ ਦਿੱਤਾ ਜਾਣਾ ਚਾਹੀਦਾ। ਜਿਵੇਂ ਕਿ ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ ਵਿਲਖ ਰਹੀਆਂ ਨੇ, ਰੋ ਰਹੀਆਂ ਨੇ, ਆਪਣੇ ਸੁਹਾਗ ਨੂੰ ਗੋਦੀ ਦੇ ਵਿੱਚ ਅਸੀਂ ਉਹ ਪੋਸਟਰ ਲਗਾਏ, ਅੱਜ ਲੈ ਕੇ ਘੁੰਮੇ ਵੀ ਆ, ਉਸ ਵਿੱਚ ਜੋ ਦਿਖਾਇਆ ਗਿਆ ਉਹਨੂੰ ਦੇਖ ਕੇ ਰੂਹ ਕੰਬਦੀ ਹੈ ਹਰ ਦੇਸ਼ ਵਾਸੀ ਦੀ, ਔਰ ਹਰ ਦੇਸ਼ ਵਾਸੀ ਦੇ ਅੱਗ ਬਬੂਲਾ ਹੋਇਆ ਹੋਇਆ ਹੈ, ਉਹਦੇ ਦਿਲ ਵਿੱਚ ਉਹਦੇ ਜੈਸਾ ਉਬਾਲ ਉੱਠਿਆ ਹੋਇਆ ਹੈ ਕਿ ਬਦਲਾ ਜਦ ਤੱਕ ਨਹੀਂ ਲੈਂਦੇ ਤਦ ਤੱਕ ਸਾਨੂੰ ਨੀਂਦ ਨਹੀਂ ਆਉਣੀ, ਤਦ ਤੱਕ ਸਾਡੇ ਜਿਹੜੇ ਦਿਲ ਵਿੱਚ ਠੰਡਕ ਨਹੀਂ ਪੈਣੀ। ਜਿਵੇਂ ਸਾਡੇ ਘਰ ਉਜੜੇ ਨੇ, ਸਾਡੇ ਉਹ ਦਰਿੰਦਿਆਂ ਨੇ ਉਜਾੜੇ ਨੇ, ਉਵੇਂ ਹੀ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਆ ਵੈਣ ਪੈਣੇ ਚਾਹੀਦੇ ਨੇ। ਉਹ ਨੌਜਵਾਨ ਜਿਹੜੇ ਸਾਡੇ ਦੇਸ਼ ਵਾਸਤੇ ਉਹਨਾਂ ਨੇ ਆਪਣਾ ਨਾਮ ਨਹੀਂ ਬਦਲਿਆ, ਉਹਨਾਂ ਨੇ ਆਪਣੀ ਸੱਚਾਈ ਦੱਸੀ, ਆਪਣਾ ਸੱਚਾ ਧਰਮ ਦੱਸਿਆ, ਪਰ ਉਹਨਾਂ ਨੂੰ ਸਜ਼ਾ ਮਿਲੀ ਉਸ ਧਰਮ ਦੱਸਣ ਦੀ ਤੇ ਉਹਨਾਂ ਨੂੰ ਗੋਲੀ ਖਾਣੀ ਪਈ। ਸੋ ਮੈਂ ਨਰਿੰਦਰ ਮੋਦੀ ਜੀ ਨੂੰ ਤੇ ਅਮਿਤ ਸ਼ਾਹ ਜੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਲਦੀ ਤੋਂ ਜਲਦੀ ਸਾਰੇ ਕੰਮਕਾਰ ਛੱਡ ਕੇ ਉਹਨਾਂ ਦਰਿੰਦਿਆਂ ਨੂੰ ਫੜਿਆ ਜਾਵੇ ਤੇ ਫਾਂਸੀ ਦੇ ਫੰਦੇ ਤੇ ਝੁਲਾਇਆ ਜਾਵੇ।
ਡਾਕਟਰ ਅਸ਼ੋਕ ਸ਼ਰਮਾ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੀਤਾ ਗਿਆ?
ਪਹਿਲਾਂ ਤਾਂ ਜਿਹੜੀ ਇਹ ਹਾਦਸਾ ਹੋਇਆ ਹੈ, ਇਹ ਬੜਾ ਮੰਦਭਾਗਾ ਹੈ, ਕਿਉਂਕਿ ਜਦੋਂ ਇਹੋ ਜਿਹਾ ਹਿੰਦੁਸਤਾਨ 'ਚ ਕੀ ਸਾਰੇ ਮੁਲਕ 'ਚ ਪਹਿਲੀ ਵਾਰ ਹੋਇਆ, ਜਦੋਂ ਕਿਸੇ ਦਾ ਧਰਮ ਪੁੱਛ ਕੇ ਤੁਹਾਨੂੰ ਮਾਰਿਆ ਜਾਂਦਾ ਹੈ। ਕਿਉਂਕਿ ਇੱਥੇ ਅਸੀਂ ਜਾਤੀ ਪਾਤੀ ਦੇ ਚੱਕਰਾਂ 'ਚ ਲੜੀ ਜਾਂਦੇ ਹਾਂ, ਉੱਥੇ ਕਿਸੇ ਨੇ ਜਾਤ ਨਹੀਂ ਪੁੱਛੀ, ਕਿਸੇ ਨੇ ਪਾਤੀ ਨਹੀਂ ਪੁੱਛਿਆ, ਤੇਰਾ ਧਰਮ ਕਿਹੜਾ ਹੈ। ਕਿਉਂਕਿ ਧਰਮ ਦੇ ਨਾਂ ਤੇ ਕੋਈ ਵੀ ਧਰਮ ਨਹੀਂ ਕਹਿੰਦਾ ਕਿ ਇੰਨੀ ਕਰੂਰਤਾ ਪੈਦਾ ਹੋਵੇ। ਇਹ ਜਿਹੜਾ ਭੁੱਖੇ ਨੰਗੇ ਪਾਕਿਸਤਾਨ ਨੇ ਹਰਕਤ ਕੀਤੀ ਹੈ, ਇੱਕ ਵਾਰੀ ਇਹਨੇ ਪਹਿਲਾਂ ਪੰਗਾ ਲਿੱਤਾ ਸੀ ਪਾਕਿਸਤਾਨ 'ਚ ਵੜ ਕੇ, ਇਹਦਾ ਬਦਲਾ ਲਿਆ ਗਿਆ ਸੀ। ਔਰ ਅਸੀਂ ਮੋਦੀ ਤੋਂ ਇਹੀ ਆਸ ਕਰਦੇ ਹਾਂ ਕਿ ਇੱਕ ਵਾਰ ਫਿਰ ਕੇ ਉਹੀ ਜਿਹੜਾ ਵਾਕਿਆ ਤਾਂ ਹੋਵੇ, ਇਹਦੇ ਅੰਦਰ ਘੁਸ ਕੇ ਪਾਕਿਸਤਾਨ ਦਾ ਬਦਲਾ ਲਿਆ ਜਾਵੇ, ਤਾਂ ਕਿ ਅੱਗੇ ਤੋਂ ਜੁਰਤ ਨਾ ਕਰ ਸਕੇ ਕਿ ਸਾਡੇ ਜਿਹੜੇ ਹਿੰਦੁਸਤਾਨੀ ਨੇ ਬੜੇ ਜਿੱਥੇ ਮਰਜ਼ੀ ਘੁੰਮਣ, ਉਹਨਾਂ ਦੇ ਮਨ 'ਚ ਕੋਈ ਡਰ ਨਾ ਹੋਵੇ। ਐਦਾਂ ਹੀ ਪਹਿਲਾਂ ਵੀ ਹਮਾਸ ਨੇ ਇਜ਼ਰਾਈਲ 'ਚ ਪੰਗਾ ਲਿੱਤਾ ਸੀ, ਇਹ ਹੁਣ ਦੁਬਾਰਾ ਹਮਾਸ ਵਾਲੇ ਅੱਤਵਾਦੀਆਂ ਨੇ ਇੱਥੇ ਪੰਗਾ ਲਿੱਤਾ, ਇਹਨਾਂ ਨੂੰ ਇਜ਼ਰਾਈਲ ਵਾਲੀ ਸਜ਼ਾ ਮਿਲੂਗੀ।
ਠੀਕ ਹੈ।
ਹੋਇਆ ਕੱਲ ਜਿਹੜਾ ਹੋਇਆ, ਬਹੁਤ ਹੀ ਮੰਦਭਾਗਾ ਜੋ ਸਾਡੇ ਹਿੰਦੁਸਤਾਨ ਲਈ ਹੋਇਆ। ਇਸ ਦੀ ਮੈਂ ਕਹਿੰਦਾ ਨਿੰਦਾ ਨਹੀਂ ਕਰਨੀ ਚਾਹੀਦੀ, ਬਲਕਿ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਜਿਨ੍ਹਾਂ ਨੇ ਜਲਾ ਕੀਤਾ ਇਹ ਕੁਕਰਮ, ਉਹਨਾਂ ਨੂੰ ਜਿੰਦਾ ਜਲਾਉਣਾ ਚਾਹੀਦਾ। ਇੱਥੇ ਮੋਮਬੱਤੀ ਨਹੀਂ ਜਲਾਉਣੀ ਚਾਹੀਦੀ, ਬਲਕਿ ਉਹਨਾਂ ਦੇ ਵਿੱਚ ਘੁਸ ਕੇ ਉਹਨਾਂ ਦੀ ਲੰਕਾ ਜਲਾਉਣੀ ਚਾਹੀਦੀ ਹੈ ਪਾਕਿਸਤਾਨੀਆਂ ਦੀ। ਉਹਨਾਂ ਨੂੰ ਪੂਰਾ ਪੂਰਾ ਦੰਡ ਦੇਣਾ ਚਾਹੀਦਾ ਹੈ।
ਅੱਜ ਜਿਹੜੀ ਇਹ ਕੀਤਾ ਗਿਆ, ਇਹ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਕੀਤਾ ਗਿਆ?
ਇਹ ਗੁਰਦੁਆਰਾ ਵਿਸ਼ਵਕਰਮਾ ਸਾਹਿਬ ਤੋਂ ਸ਼ੁਰੂ ਹੋ ਕੇ ਮੇਨ ਚੌਂਕ ਤੱਕ ਆਈ ਹੈ ਜੀ। ਔਰ ਕੱਲ ਨੂੰ ਅਸੀਂ 11 ਵਜੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਅਸੀਂ ਪਾਕਿਸਤਾਨ ਤੇ ਅੱਤਵਾਦ ਦਾ ਮੁਰਦਾ ਫੂਕਣਾ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਸਾਡਾ ਸਾਥ ਦੇਣ।
ਠੀਕ ਹੈ ਜੀ।